ਸਵੇਰੇ ਹੀ ਪਤਾ ਲੱਗਾ ਸਾਨੂੰ। 2 ਦਿਨ ਹੋ ਗਏ ਸਾਡੀ ਗੱਲ ਹੋਈ, ਪਰਸੋਂ ਰਾਤ ਹੋਈ ਮੇਰੀ ਗੱਲ ਬਸ। ਇਹਨਾਂ ਮੈਨੂੰ ਕਿਹਾ ਵਾ ਵੀ ਬਰਫ਼ ਬੜੀ ਪੈਣ ਡਈ ਆ, ਜੇ ਕੋਈ ਮੇਰੇ ਨਾਲ, ਜੇ ਮੈਂ ਨਾ ਗੱਲ ਕਰਾਂ ਤਾਂ ਟੈਨਸ਼ਨ ਨਾ ਲਿਓ। ਮੈਂ ਕਿਹਾ ਨਹੀਂ। ਆਂਦੇ ਤੂੰ ਟੈਨਸ਼ਨ ਬੜੀ ਲੈਂਦੀ। ਮੈਂ ਨਹੀਂ, ਮੈਂ ਨਹੀਂ ਲੈਂਦੀ। ਤੇ 2 ਵਜੇ ਮੈਸੇਜ ਕੀਤਾ ਰਾਤ ਵੀ ਇੱਥੇ ਮਾਹੌਲ ਬੜਾ ਖਰਾਬ ਆ ਤੇ ਕੋਈ ਟੈਨਸ਼ਨ ਨਾ ਲਿਓ। ਅਸੀਂ ਤੇ ਸਵੇਰੇ ਉੱਠ ਕੇ ਮੈਸੇਜ ਵੇਖਿਆ ਵਾ। ਅੱਜ ਹੀ ਸਾਨੂੰ ਸਵੇਰੇ ਚਾਚਾ ਜੀ ਸਾਡੇ ਦਾ ਫੋਨ ਆਇਆ ਵਾ ਵੀ ਇਸ ਤਰ੍ਹਾਂ ਨਾ ਉੱਥੇ ਆਰਮੀ ਦੇ ਹੋਸਪਿਟਲ ਐਡਮਿਟ ਨੇ ਤੇ ਤੂੰ ਟੈਨਸ਼ਨ ਨਹੀਂ ਲੈਣੀ। ਪਰ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਈ ਵੀ ਮੈਂ ਰੋਣੋਂ ਚੁੱਪ ਨਹੀਂ ਕੀਤੀ। ਉੱਥੋਂ ਇਹਨਾਂ ਨੂੰ 13 ਦਿਨ ਹੋ ਗਏ ਗਿਆ ਨੂੰ, ਮਹੀਨੇ ਦੀ ਛੁੱਟੀ ਕੱਟ ਕੇ ਗਏ ਆ ਘਰ। ਠੀਕ ਠਾਕ ਸੀ ਘਰੋਂ ਜਿੱਦਣ ਗਏ ਆ।
ਕੀ ਕੰਮ ਕੀ ਕਰਦੇ ਉੱਥੇ?
ਕੰਮ ਰੋਡ ਬਣ ਡਿਆ ਉੱਥੇ ਤੇ ਉਹਦੇ ਵਿੱਚ ਸੁਪਰਵਾਈਜ਼ਰ ਨੇ। ਹਾਂਜੀ, ਸਵੇਰੇ ਹੀ ਪਤਾ ਲੱਗਾ ਸਾਨੂੰ।
ਹੂੰ ਹੂੰ
2 ਦਿਨ ਹੋ ਗਏ ਸਾਡੀ ਗੱਲ ਹੋਈ, ਪਰਸੋਂ ਰਾਤ ਹੋਈ ਮੇਰੀ ਗੱਲ ਬਸ।
ਹੂੰ
ਇਹਨਾਂ ਮੈਨੂੰ ਕਿਹਾ ਵਾ ਵੀ ਬਰਫ਼ ਬੜੀ ਪੈਣ ਡਈ ਆ, ਜੇ ਕੋਈ ਮੇਰੇ ਨਾਲ, ਜੇ ਮੈਂ ਨਾ ਗੱਲ ਕਰਾਂ ਤਾਂ ਟੈਨਸ਼ਨ ਨਾ ਲਿਓ। ਮੈਂ ਕਿਹਾ ਨਹੀਂ। ਆਂਦੇ ਤੂੰ ਟੈਨਸ਼ਨ ਬੜੀ ਲੈਂਦੀ। ਮੈਂ ਨਹੀਂ, ਮੈਂ ਨਹੀਂ ਲੈਂਦੀ। ਤੇ 2 ਵਜੇ ਮੈਸੇਜ ਕੀਤਾ ਰਾਤ ਵੀ ਇੱਥੇ ਮਾਹੌਲ ਬੜਾ ਖਰਾਬ ਆ ਤੇ ਕੋਈ ਟੈਨਸ਼ਨ ਨਾ ਲਿਓ। ਅਸੀਂ ਤੇ ਸਵੇਰੇ ਉੱਠ ਕੇ ਮੈਸੇਜ ਵੇਖਿਆ ਵਾ।
ਹੂੰ ਹੂੰ
ਤੇ ਅੱਜ ਹੀ ਸਾਨੂੰ ਸਵੇਰੇ ਚਾਚਾ ਜੀ ਸਾਡੇ ਦਾ ਫੋਨ ਆਇਆ ਵਾ ਵੀ ਇਸ ਤਰ੍ਹਾਂ ਨਾ ਉੱਥੇ ਆਰਮੀ ਦੇ ਹੋਸਪਿਟਲ ਐਡਮਿਟ ਨੇ ਤੇ ਤੂੰ ਟੈਨਸ਼ਨ ਨਹੀਂ ਲੈਣੀ। ਪਰ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਈ ਵੀ ਮੈਂ ਰੋਣੋਂ ਚੁੱਪ ਨਹੀਂ ਕੀਤੀ।
ਹੂੰ ਹੂੰ
ਫਿਰ ਚਾਚਾ ਜੀ ਨੂੰ ਪਤਾ ਲੱਗਾ ਇਹ ਰੋਂਦੀ, ਉਹਨਾਂ ਮੈਨੂੰ ਕਾਲ ਕੀਤੀ। ਫਿਰ ਕਾਨਫਰੰਸ ਕਾਲ ਮੇਰੇ ਨਾਲ ਕਰਵਾਈ ਆ ਤੇ ਆਂਦੇ ਮੈਂ ਠੀਕ ਆ, ਮੇਰੇ ਪੈਰ 'ਤੇ ਸਟਿਚ ਲੱਗੇ ਆ।
ਹੂੰ ਹੂੰ
ਹੁਣ ਮੈਂ ਕੁਛ ਕਹਿ ਨਹੀਂ ਸਕਦੀ। ਹੌਲੀ ਹੌਲੀ ਮੇਰੇ ਨਾਲ ਗੱਲ ਹੋਈ ਆ, ਜ਼ਿਆਦਾ ਗੱਲ ਵੀ ਨਹੀਂ ਕੁਛ ਹੋਈ।
ਹੂੰ ਹੂੰ। ਕਿੱਦਣ ਗਏ ਸੀ ਇੱਥੋਂ ਤੇ?
ਇੱਥੋਂ ਇਹਨਾਂ ਨੂੰ 13 ਦਿਨ ਹੋ ਗਏ ਗਿਆ ਨੂੰ, ਮਹੀਨੇ ਦੀ ਛੁੱਟੀ ਕੱਟ ਕੇ ਗਏ ਆ ਘਰ।
ਹੂੰ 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 ਹੂੰ।
ਠੀਕ ਠਾਕ ਸੀ ਘਰੋਂ ਜਿੱਦਣ ਗਏ ਆ।
ਕੀ ਕੰਮ ਕੀ ਕਰਦੇ ਉੱਥੇ?
ਕੰਮ ਰੋਡ ਬਣ ਡਿਆ ਉੱਥੇ ਤੇ ਉਹਦੇ ਵਿੱਚ ਸੁਪਰਵਾਈਜ਼ਰ ਨੇ।
ਹੂੰ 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 ਹੂੰ।
ਹਾਂਜੀ।
ਹੁਣ ਠੀਕ ਠਾਕ ਨੇ ਵਧੀਆ?
ਹਾਂਜੀ ਹਾਂਜੀ।
ਹੋ ਗਈ ਗੱਲ ਤੁਹਾਡੀ?
ਹਾਂਜੀ, ਹੋ ਗਈ, 12 ਵਜੇ ਗੱਲ ਹੋਈ ਆ।
ਹੂੰ ਹੂੰ।
ਗੱਲ ਇਸ ਤਰ੍ਹਾਂ ਵੀ ਸਵੇਰੇ ਮੈਨੂੰ ਬਲਦੇਵ ਸਰਪੰਚ ਦਾ ਫੋਨ ਆਇਆ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਉੱਥੇ, ਅਤੇ ਮੁੜ ਕੇ ਮੈਨੂੰ ਆਂਹਦੇ ਵੀ ਇਹਨਾਂ ਦੱਸਿਆ ਨਹੀਂ ਮੈਨੂੰ ਕਲੀਅਰ। ਅਤੇ ਮੁੜ ਕੇ ਸਾਡੀ ਚਾਚੇ ਜੀ ਨਾਲ ਗੱਲ ਹੋਈ ਆ। ਚਾਚੇ ਜੀ ਨੇ ਸਾਡੇ ਨੇ ਇਹ ਦੱਸਿਆ ਵੀ ਇਸ ਤਰ੍ਹਾਂ ਉਹ ਮੇਰੀ ਗੱਲ ਹੋ ਗਈ ਆ, ਐਕਸੀਡੈਂਟ ਦਾ ਪਤਾ ਲੱਗ ਗਿਆ। ਮੁੜ ਕੇ ਉਹਨਾਂ ਇਹ ਵੀਡੀਓ ਕਾਲ ਕਰਾਈ ਸਾਡੀ ਜਗਬੀਰ ਨਾਲ। ਉਹ ਕਹਿੰਦਾ ਵੀ ਮੇਰੇ ਇਸ ਤਰ੍ਹਾਂ ਟਾਂਕੇ ਲੱਗੇ ਆ ਅਤੇ ਬਾਕੀ ਮੈਂ ਠੀਕ ਠਾਕ ਆ।
ਅੱਜ ਨਾ 9 ਵਜੇ ਮੈਨੂੰ ਜਗਜੀਤ ਤੁਹਾਡਾ ਪੱਤਰਕਾਰ ਹੀ ਆ, ਅਤੇ ਉਹਨੇ ਟੈਲੀਫੋਨ 9 ਵਜੇ ਕੀਤਾ ਵੀ ਜਗਬੀਰ ਸਿੰਘ ਆ ਭੋਏ ਵਾਲੇ ਤੋਂ। ਮੈਂ ਕਿਹਾ ਤਾਂ ਆਪਣਾ ਹੀ ਆ ਬੱਚਾ। ਅਤੇ ਉਹਨੇ ਦੱਸਿਆ ਵੀ ਇਸ ਤਰ੍ਹਾਂ ਕੋਈ ਉੱਥੇ ਐਕਸੀਡੈਂਟ ਜਿਹਾ, ਪਹਾੜੀ ਪਹੂੜੀ ਡਿੱਗੀ ਆ ਅਤੇ ਕੋਈ ਪਤਾ ਸੁਰ ਨਹੀਂ ਲੱਗਦਾ, ਚੰਗੀ ਤਰ੍ਹਾਂ ਪਤਾ ਕਰਕੇ ਦੱਸਿਓ। ਅਤੇ ਮੈਂ ਫਿਰ ਉਹਦੇ ਭਰਾ ਸੁਖਬੀਰ ਆ ਪੁਲਿਸ ਚ, ਇਹਨੂੰ ਟੈਲੀਫੋਨ ਕੀਤਾ, ਮੈਂ ਕਿਹਾ ਪਤਾ ਕਰਿਓ, ਮੇਰੀ ਗੱਲ ਜ਼ਰੂਰੀ ਗੱਲ ਕਰਿਓ, ਮੈਂ ਗੱਲ ਕਰਨੀ। ਫਿਰ ਮੈਂ ਇਹਨਾਂ ਦਾ ਚਾਚਾ ਜੀ PWD retire ਹੋਏ ਨੇ, ਚੰਡੀਗੜ੍ਹ ਰਹਿੰਦੇ, ਫਿਰ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਰਾ ਪੁੱਛ ਪੁੱਛ ਕਰਕੇ ਅਤੇ ਫਿਰ ਦੱਸਿਆ ਵੀ ਨਹੀਂ, ਠੀਕ ਠਾਕ ਆ, ਸੱਟ ਜਿਹੀ ਲੱਗੀ ਆ ਅਤੇ ਠੀਕ ਠਾਕ ਆ। ਇਹਨਾਂ ਫਿਰ ਘਰਦਿਆਂ ਨਾਲ ਵੀ ਗੱਲ ਕਰਾਈ ਆ ਅਤੇ ਠੀਕ ਠਾਕ ਨੇ।